लड़की ने जो सोसाइड किया है मामला जी ऐसे है मेरे जेठ जेठ हैं, उन्होंने हमारे ऊपर केस कर रखा है जी लड़ाई झगड़े का उन्होंने हमें मेंटली तौर पे बहुत ज्यादा परेशान किया हुआ है उन्होंने इसके पति को भी जान से मारने की लाते तो वगैरह तोड़ने की और इसके इंटरकास्ट मैरिज पर ऑब्जेक्शन उठा के बहुत ज्यादा परेशान कर रखा है जिसके कारण इसको दिमागी तौर पे बहुत ज्यादा दिक्कतें आ रही थी बदनामियाँ कर रहे हैं इसकी लोगों में कुछ कुछ अफवाहें फैलाते हैं कुछ कुछ बोलते हैं जिसके कारण इसको बहुत ज्यादा दिमागी तौर परेशानी भुगतनी पड़ रही थी और हाँ जी और थोड़ा हजबेंड वाइफ में भी थी केस को चलते आका हथुनी चल रही थी मारपीट भी एक आधी बार हुई है जिसे कारण अब कल परसों भी हमारे पास आई थी हम लेके आए थे उसको जाकर छोड़ गए थे इनकी आपस में जो भी हुई होगी हमें नहीं पता हाँ हमें नहीं पता, पता इस असलियत क्या है क्या नहीं है भाई मेन तो इसका सबसे ज्यादा यही है कि दिमाग की दिमागी तौर पे बहुत ज्यादा परेशान थी उम्र की है नाम क्या है इसकी उम्र जी तेईस साल होगी और इसकी ग्यारह दस महीने की बेटी है शादी को कितने साल हो गए डेढ़ाई साल हो गए जी शादी को इसकी जब से हाँ जी मतलब प्रेगनेंसी में भी तमन्ना मौत गई जी तमन्ना बनी सिद्धू और जब से प्रेगनेंसी में भी उन्होंने बहुत ज्यादा परेशान किया था इसका मोबाइल तोड़ के उन्होंने रख लिया था मैं आके थी जेज ने मेरे ने अच्छा। हाँ जी मैं मेरे हस्बैंड थे नहीं घर पे पीछे से उन्होंने इसको बाथरूम में बंद किया मेरे को कमरे में बंद किया गाली ब्लाउज की हस्बैंड को मारने की धमकियां भी दी ਮਤਲਬ ਉਹਨਾਂ ਨੇ ਸ਼ੁਰੂ ਤੋਂ ਹੀ ਹਮੇ ਬਹੁਤ ਜ਼ਿਆਦਾ ਪ੍ਰੇਸ਼ਾਨ ਕਰ ਦਿੱਤਾ ਮੇਰੀ ਸਾਸ ਨੇ ਵੀ ਇਹ ਕਿਹਾ ਕਿ ਮੈਂ ਪੈਰੋ ਕੇ ਹੱਥ ਵੀ ਲਗਾ ਦੂੰਗੀ ਅਸ ਲੋਕ ਤੁਸੀਂ ਸੋਚਤਾ ਕਰ ਲੋ ਵੀ ਹਮਾਰਾ ਜਵਾਈ ਦੀ ਵਿੱਚ ਮੈਂ ਇਨਵੋਲਵਮੈਂਟ ਆ ਰਹੀ ਹੈ ਨਾਮ ਦੇ ਰੱਖਾ ਹੈ ਜਿੱਤੇ ਉਹ ਮਾਨ ਨਹੀਂ ਰਹੇ ਤੇ ਤੇ ਤੁਹਾਨੂੰ ਕਿਤੇ ਵੀ ਪਤਾ ਲੱਗਿਆ ਕਿ ਕਿਹਨੇ ਨੇ ਫਾਲ ਆ ਲਿਆ ਸ਼ਾਮ ਤੱਕ ਸਵੇਰੇ ਇਹ ਫੋਨ ਆਇਆ ਜੀ ਤਾਂ ਪਤਾ ਲੱਗਿਆ ਕਿਹਨਾਂ ਦਾ ਫੋਨ ਆਇਆ ਸੀ ਇਹਦੇ ਡੇਵਰ ਦਾ ਫੋਨ ਜੀ ਜੇੜ ਦਾ ਫੋਨ ਆਇਆ ਕੀ ਕਹਿੰਦੇ ਸੀ ਉਹ ਉਹ ਕਹਿੰਦੇ ਆ ਕੇ ਦੇਖੋ ਜੀ ਬਸ ਉਹਨਾਂ ਨੂੰ ਨਹੀਂ ਪਤਾ ਨਹੀਂ ਸੀ ਜਿਹੜੇ ਗੇੜ ਬੁੱਲੇ ਤੇ ਕੁੜੀ ਦਾਦੀ ਕੋਈ ਤੁਹਾਡੇ ਨਾਲ ਗੱਲਬਾਤ ਨਹੀਂ ਸੀ ਨਹੀਂ ਕੱਲ ਛੱਡ ਕੇ ਗਿਆ ਜੀ ਮੈਂ ਚੰਗੀ ਭਲੀ ਛੱਡ ਕੇ ਗਿਆ ਕੱਲ ਰਾਤੀ ਕੋਈ ਗੱਲਬਾਤ ਨਹੀਂ ਹੋਈ। ਨਾ ਨਾ ਰਾਤੀ ਕੋਈ ਗੱਲਬਾਤ ਨਹੀਂ ਹੋਈ। ਇੱਕ ਸਾਨੂੰ ਸਵੇਰੇ ਅੱਜ ਕੰਟਰੋਲ ਰੂਮ ਤੋਂ ਮੈਸੇਜ ਆਇਆ ਸੀ ਕਿ ਤਮੰਨਾ ਮੋਦਗਲ ਨੇ ਹਰੀ ਲਗਰ ਜਿਹੜਾ ਆਪਣੇ ਪਿੰਡ ਦਾ ਉਥੇ ਸੁਸਾਇਡ ਕਰ ਲਿਆ। ਉਦੋਂ ਜਿਹਨੂੰ ਮੌਕੇ ਤੇ ਜਾ ਕੇ ਜਿਹੜੀ ਅਪੜਤਾਲ ਕੀਤੀ ਸੀ ਜਿਹੜੀ ਲੜਕੀ ਸੀ ਆਪਣੇ ਘਰ ਦੇ ਵਿੱਚੋਂ ਨੇ ਗੱਲਬਾਤ ਲੈ ਕੇ ਸੁਸਾਇਡ ਕਰ ਲਿਆ ਸੀਗਾ। ਉਹਦੇ ਪਿਤਾ ਵੀ ਆ ਗਏ ਤੇ ਉਹਦੀ ਮਾਤਾ ਜੁਗਿਆ ਰਹੀ ਸੀ। ਉਹਦੇ ਪਿਤਾ ਨੇ ਸਾਨੂੰ ਆ ਕੇ ਆਪਣਾ ਵਿਆਹ ਲਖਾਇਆ। ਜਿਹੜੇ ਮੇਰੇ بیٹے ਸੀ ਉਹਦੇ ਤਾਈ ਦੇ ਵੱਲੋਂ ਇੱਕ ਪਰਚਾ ਦਰਜ ਕਰਾਇਆ ਤੇ 101/2023 452 ਦਾ ਉਹਦੇ ਚ ਜਿਹਨਾਂ ਦੀਆਂ ਰਹਿਸ਼ਤਾ ਬਾਕੀ ਨੇ ਬੇਟੀ ਜਿਹੜੀ ਮਰੀ ਹੈ ਉਹਦੇ ਘਰ ਵਾਲੇ ਦਾ ਵੀ ਨਾਮ ਆਉਂਦੀ ਸੱਸ ਦਾ ਸੱਸ ਦਾ ਵੀ ਨਵ ਮਾਤਾ ਦਾ ਵੀ ਨਾਮ ਹੈ ਤੇ ਉਹਦੇ ਪਿਤਾ ਦਾ ਵੀ ਨਾਮ ਆਉਂਦਾ ਉਹਦੇ ਚ ਰਹਿਸ਼ਤਾ ਬਾਕੀ ਸੀਗੀ ਹੈ ਵੀ ਉਸ ਤੋਂ ਤੰਗ ਪੁਛਾ ਰਹਿੰਦੇ ਸੀ ਉਸ ਘਰ ਜਿਹਨੇ ਸੂਸਣ ਕੀਤਾ ਤੇ ਉਹਨੇ ਉਹਨ ਆਪਣੇ ਭਰਾ ਵੱਡੇ ਤੇ ਇੱਕ ਆਪਣੇ ਛੋਟੇ ਭਰਾ ਦੀ ਇੱਕ ਪਰਜਾਇਤ ਕਰਨਾ ਅਫੀਦਰਜ ਕਰਵਾਇਆ ਜੀ 300 ਚੀ ਦੇ ਚ। ਜੇ ਅਸੀਂ ਅਫੀਦਰਜ ਕਰਤਾ ਤੇ ਉਹਦਾ ਪੋਸਟਰ ਡਾਊਨ ਕਰਵਾ ਲਿਆ। ਸਰ ਕੋਈ ਪਕਰਨ ਪਤਾ ਲੱਗਿਆ ਵੀ ਕਿਤਾ ਨਾਮ ਸਾਹਮਣੇ ਆ ਕੋਈ ਕਈ ਜਗ੍ਹਾ ਦੇ ਸਵਾਲ ਵੀ ਨੇ ਵੀ ਹਾਂ ਵੀ ਅੱਖ ਕੱਢ ਤੰਗ ਕੋਣ ਕਰਦਾ ਸੀ ਮੈਂ ਤੋਣ ਸੀ ਕਰ। ਮਰਤਕ ਦਾ ਇੱਕ ਤਾਇਆ ਸੀ ਜੀ ਸੋਮਨਾਥ ਇੱਕ ਉਹਦੀ ਚਾਚੀ ਸੀਗੀ ਇੱਕ ਉਹਦਾ ਚਾਚਾ ਸੀ। ਸਰ ਕੋਈ ਗ੍ਰਿਫਤਾਰੀ ਤਾਂ ਨਹੀਂ ਹੋਈ? ਨਹੀਂ ਅਜੇ ਤੱਕ ਕੋਈ ਗ੍ਰਿਫਤਾਰ ਨਹੀਂ ਅਜੇ ਹੁਣੇ ਅਫੀਦਰਜ ਕਰਦੇ ਆਂ ਅਸੀਂ ਅਫੀਦਰਜ ਕਰਤੀ ਜਿਹੜੀ ਆ ਕਾਗਜ਼ ਪ੍ਰਭੂ ਕੀ।